ਆਹ ਦੇਖੋ ਜੀ, ਘੁਮਾਰਾਂ ਦਾ ਚਲੱਕੜ, ਚੱਕ ਘੁਮਾਉਣ ਵਾਲਾ, ਜਿਸ ਤੇ ਬਣਦੇ ਨੇ ਭਾਂਡੇ। ਇਸ ਦੇ ਉੱਤੇ ਗੱਲਬਾਤ ਕੀਤੀ ਹੈ ਖੁਸ਼ੀ ਰਾਮ ਜੀ ਤੇ ਚਿਹਰਿਆਂ ਤੇ ਮੁਸਕਰਾਹਟ ਆ ਗਈ। ਔਰ ਮਾਨਤਾ ਪਤਾ ਕੀ ਹੈ ਕਿ ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੁੰਦੇ, ਉਮਰ ਜ਼ਿਆਦਾ ਹੋ ਜਾਂਦੀ ਹੈ ਤੇ ਪੇਰੈਂਟਸ ਵਰੀਡ ਹੋ ਜਾਂਦੇ ਹੈ, ਇਹ ਚਲੱਕੜ ਨੂੰ ਲੈ ਜਾਂਦੇ ਜੀ। ਤੁਸੀਂ ਕਰਿਓ ਜੀ ਕਮੈਂਟ ਜੀ, ਹੋਰ ਕਿਹੜੀਆਂ ਕਿਹੜੀਆਂ ਮਾਨਤਾਵਾਂ ਜੁੜੀਆਂ ਹੋਈਆਂ ਨੇ। ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਪੰਜਾਬੀ ਵਿਰਸੇ ਦੀਆਂ ਮਾਨਤਾਵਾਂ ਹੈ ਜੀ। ਲਓ ਜੀ, 95 ਸਾਲਾ ਬਜ਼ੁਰਗ ਖੁਸ਼ੀ ਰਾਮ ਘੁਮਿਆਰ, ਪਿੰਡ ਧਮਾਣਾ, ਬਲਾਕ ਨੂਰਪੁਰ ਬੇਦੀ, ਰੋਪੜ ਦੇ ਵਿੱਚ ਵੀਡੀਓ ਸ਼ੂਟ ਕਰ ਰਹੇ ਹੈ। ਕਹਿੰਦੇ ਜੀ ਬਜ਼ੁਰਗ ਬੋਲਦੇ ਨਹੀਂ ਹੈ, ਇਹ ਗੱਲ ਨਹੀਂ ਕਰਦੇ ਜੀ। ਕਈਆਂ ਨੇ ਸਾਨੂੰ ਕਿਹਾ ਕਿ ਖੁਸ਼ੀ ਰਾਮ ਉਮਰ ਦਰਾਜ਼ ਹੋ ਗਏ, 95 ਸਾਲ ਦੇ ਕੁਮ੍ਹਾਰ ਹੈ ਜੀ, ਔਰ ਕਿਸੇ ਸਮੇਂ ਜਿਹੜਾ ਚੱਕ ਚਲਾਉਂਦੇ ਸੀਗੇ ਵੀ ਗੱਲਬਾਤ ਹੋਣੀ ਨਹੀਂ। ਆਹ ਦੇਖੋ ਕਿੰਨੀ ਵਧੀਆ ਮੁਸਕਰਾਹਟ ਹੈ ਜੀ ਇਹਨਾਂ ਦੇ ਚਿਹਰੇ ਤੇ, ਔਰ ਪੂਰੀ ਕਹਾਣੀ ਸੁਣਾਤੀ ਇਹਨਾਂ ਨੇ। ਆਹ ਡੰਡਾ ਦੇਖਿਓ ਜੀ, ਘੁਮਾਰਾਂ ਦਾ ਡੰਡਾ ਕਹਿੰਦੇ ਜੀ ਇਸ ਨੂੰ। ਔਰ ਪਿੰਡ ਧਮਾਣੇ ਦੇ ਵਿੱਚ ਬੈਠੇ ਆ, ਖੁਸ਼ੀ ਰਾਮ ਘੁਮਿਆਰ ਹੈ ਜੀ, ਉਹਨਾਂ ਦੇ ਘਰ ਬੈਠੇ ਆ ਜੀ। ਇਹ ਘੁਮਾਰਾਂ ਦੇ ਡੰਡੇ ਦੀ ਬੜੀ ਖਾਸੀਅਤ ਹੈ, ਇਹ ਪੰਜਾਬੀ ਵਿਰਸੇ ਦੀ ਮਾਨਤਾ ਹੈ। ਦੇਖੋ ਕਈ ਮਾਨਤਾਵਾਂ ਜੁੜੀਆਂ ਹੋਈਆਂ ਸਾਡੇ ਵਿਰਸੇ ਦੇ ਨਾਲ। ਗੱਲਬਾਤ ਕਰਦੇ ਆ। ਆ ਕੀ ਕਹਿੰਦੇ ਜੀ ਇਸ ਡੰਡੇ ਨੂੰ, ਘੁਮਾਰਾਂ ਦਾ ਡੰਡਾ ਜੀ?
ਇਹ ਜਿੱਦਾਂ ਲੈ ਕੇ ਨਹੀਂ ਜਾਂਦੇ, ਜਿੱਦਾਂ ਹੁਣ ਵਿਆਹ ਕਿਸੇ ਬੱਚੇ ਦਾ ਨਹੀਂ ਹੁੰਦਾ, ਸੰਜੋਗ ਢਿੱਲੇ ਹੋ ਜਾਂਦੇ ਆ, ਸਾਤੋਂ ਲੈ ਕੇ ਜਾਂਦੇ ਆ, ਸਾਨੂੰ ਸ਼ਗਨ ਦਿੰਦੇ ਫਿਰ।
ਇਹ ਸੱਚੀ ਗੱਲ ਹੈ?
ਹਾਂਜੀ, ਸੱਚੀ ਹੈ।
ਇਹ ਮਾਨਤਾ ਹੈਗੀ ਹੈ?
ਹਾਂਜੀ ਹਾਂਜੀ, ਹੈਗੀ ਹੈ।
ਆਲੇ ਦੁਆਲੇ ਪਿੰਡਾਂ ਦੇ ਆਉਂਦੇ ਕਿ ਆਪਣੇ ਪਿੰਡ ਦੇ ਵੀ ਆਉਂਦੇ?
ਹਾਂਜੀ, ਜਿਹੜਾ ਮਰਜ਼ੀ ਲੈ ਜਾਓ ਜੀ, ਕੋਈ ਵੀ।
ਕੋਈ ਵੀ ਲੈ ਜਾਂਦੇ ਆ।
ਹਾਂਜੀ।
ਕਿ ਮੰਨਿਆ ਜਾਂਦਾ ਕਿ ਵਿਆਹ ਹੋ ਜਾਂਦਾ ਫਿਰ?
ਹਾਂਜੀ, ਫਿਰ ਚੱਕ ਦੇਣੀ ਤੇ ਬਾਅਦ ਜੇ ਲੜਕਾ ਵਿਆਹ ਹੋ ਗਿਆ।
ਅੱਛਾ, ਫਿਰ ਚੱਕ ਦੇਣਾ, ਫਿਰ ਮੰਦਿਰ 'ਚ ਰੱਖ ਦਿੰਦੇ ਫਿਰ ਤੁਸੀਂ?
ਹਾਂਜੀ। ਨਹੀਂ, ਫਿਰ ਸਾਨੂੰ ਦੇ ਜਾਂਦੇ, ਸੂਟ ਨਾਲ ਦੇ ਜਾਣਾ ਉਹਨੇ, ਜਿੱਦਾਂ ਸ਼ਗਨ ਦੇ ਜਾਣਾ ਵੀ ਸਾਡਾ ਬੇਟਾ ਵਿਆਹ ਹੋ ਗਿਆ।
ਹੁੰਦੇ ਆ ਤਾਂ?
ਹਾਂਜੀ, ਹੁੰਦਾ ਜੀ।
ਆ ਕਹਿੰਦੇ ਵਿਆਹ ਹੋ ਜਾਂਦਾ। ਹਾਂ ਹਾਂ, ਹਾਮੀ ਭਰਦੇ ਜੀ, 95 ਸਾਲਾ ਬਜ਼ੁਰਗ ਹੈਗੇ ਜੀ। ਆਹ ਦੇਖੋ ਪੰਜਾਬ ਦੀ ਇੱਕ ਮਾਨਤਾ ਹੈਗੀ ਹੈ, ਇਹ ਮੰਨਿਆ ਜਾਂਦਾ ਕਿ ਵਹਿਮ ਭਰਮ ਹੈ, ਕਿਆ ਹੈ, ਤੁਸੀਂ ਕਿਆ ਕਹਿੰਦੇ?
ਨਹੀਂ, ਮੰਨਿਆ ਹੀ ਜਾਂਦਾ ਜੀ ਇਹ ਤਾਂ। ਹਾਂਜੀ ਹਾਂਜੀ, ਕੁਮ੍ਹਾਰ।
ਅੱਛਾ, ਹੁੰਦੇ ਵੀ ਹੈ।
ਹਾਂਜੀ ਹਾਂਜੀ, ਸਾਤੋਂ ਲੈ ਕੇ ਗਈ।
ਚਲੋ ਕਿਸੇ ਬਹਾਨੇ ਜਿਹੜਾ ਤੁਹਾਡੇ ਕੋਲ ਆ ਜਾਂਦੇ ਆ।
ਹਾਂਜੀ, ਸਾਡੀ ਮਾਸੀ ਜੀ ਖੁਦ ਲੈ ਗਏ।
ਹੈ ਜੀ?
ਸਾਡੀ ਮਾਸੀ ਜੀ ਖੁਦ ਲੈ ਗਏ। ਹਾਂਜੀ।
ਅੱਛਾ, ਫਿਰ ਰੱਖ ਲੈਂਦੇ ਆਪਣੇ ਘਰ?
ਹਾਂਜੀ, ਉਹਨਾਂ ਬੇਟਾ ਵਿਆਹ ਹੋ ਗਿਆ ਉਹਨਾਂ ਦਾ।
ਬੇਟਾ ਵਿਆਹ ਹੋ ਗਿਆ ਤੇ ਲਾਗ ਲੂਗ ਦੇ ਕੇ ਗਏ?
ਹਾਂਜੀ। ਹਾਂਜੀ, ਸੂਟ ਦੇ ਗਏ ਸਾਨੂੰ ਕੱਪੜਾ।
ਵਾਹ।
ਆ ਦੇਖੋ, ਅਸੀਂ ਵੀ ਰੱਖਿਆ ਵਾ ਇਹ। ਆ ਦੇਖੋ, ਅਸੀਂ ਬਿੰਦੀ ਲਾਈ ਵੀ ਹੈ, ਬਹੂ ਬਣਾ ਕੇ ਰੱਖੀ ਵੀ ਹੈ।
ਅਸੀਂ ਵੀ ਰੱਖਿਆ ਵਾ, ਦੇਖੋ ਬਿੰਦੀ ਲਾਈ।
ਅੱਛਾ, ਇਹ ਕਿਆ ਕਿੱਦਾਂ ਬਹੂ ਬਣਾ ਕੇ?
ਹਾਂਜੀ, ਬਹੂ ਬਣਾ ਕੇ ਰੱਖੀ ਵੀ ਹੈ ਜੀ ਅਸੀਂ।
ਬਹੂ ਬਣਾਈ ਵੀ।
ਆਹ ਦੇਖੋ ਜੀ, ਕੈਮਰਾ ਪਾਇਓ।
ਜਦੋਂ ਅਸੀਂ ਇਹ ਚਲੱਕੜ ਦਿੰਦੇ ਹਾਂ ਜੀ, ਜਦੋਂ ਸਾਡੇ ਘਰ ਆਉਂਦੇ ਅਗਲੇ ਲੈਣ, ਅਸੀਂ ਉਹਨਾਂ ਨੂੰ ਉਹ ਡੱਬਾ ਲੈ ਕੇ ਆਉਂਦੇ ਔਰ ਚੁੰਨੀ, ਸੁਰਖੀ ਬਿੰਦੀ, ਜਿੱਦਾਂ ਬਹੂ ਆਉਂਦੀ ਆ ਮੁੰਡੇ ਦੀ, ਅਸੀਂ ਉੱਦਾਂ ਹੀ ਉਹਨਾਂ ਨੂੰ ਬਹੂ ਬਣਾ ਕੇ ਦੇਣੀ ਆ, ਸ਼ਗਨਾਂ ਨਾਲ ਤੋਰ ਦੇਣੇ ਆ।
ਹੂੰ ਹੂੰ ਅੱਛਾ, ਹੂੰ ਹੂੰ
ਜਦੋਂ ਉਹਨਾਂ ਦੀ ਮੰਗ ਆਪਣੀ ਪੂਰੀ ਹੋ ਗਈ ਇਹ, ਜਦੋਂ ਉਹਨਾਂ ਦਾ ਬੇਟਾ ਵਿਆਹ ਹੋ ਗਿਆ, ਫਿਰ ਉਦੋਂ ਉਹ ਸਾਨੂੰ ਬਿਹਾਰ ਲੈ ਕੇ ਆਉਂਦੇ, ਵਧਾਈ ਦੇਣ ਆਉਂਦੇ ਸਾਨੂੰ।
ਜੀ, ਹੂੰ ਹੂੰ
ਚਾਹੇ 1100 ਸੂਟਾਂ ਪਰ ਰੱਖ ਕੇ ਦੇ ਦੇਣ, ਕੁਛ ਵੀ ਸਾਨੂੰ ਜਾਣੀ ਆਪਣੇ ਸ਼ੌਂਕ 'ਤੇ ਦੇ ਕੇ ਜਾਂਦੇ ਆ ਉਹ।
ਦੇ ਕੇ ਜਾਂਦੇ, ਮੁੰਦੀ ਮੰਦੀ ਵੀ ਪਾ ਜਾਂਦੇ ਕੋਈ ਕਿ ਨਹੀਂ?
ਹਾਂਜੀ। ਨਹੀਂ ਨਹੀਂ, ਮੁੰਦੀਆਂ ਤਾਂ ਕਿੱਥੇ ਪਾਉਂਦੇ ਜੀ।
ਅੱਛਾ, ਉਹ ਪੈਸੇ ਦੇ ਜਾਂਦੇ ਐ,
ਹਾਂਜੀ, ਸ਼ਗਨ।
ਹਾਂਜੀ ਹਾਂਜੀ, ਸ਼ਗਨ ਦੇ ਜਾਂਦੇ।
ਸੂਟ ਸਾਟ ਦੇ ਜਾਂਦੇ, ਸ਼ਗਨ ਦੇ ਜਾਂਦੇ ਐ। ਅੱਛਾ, ਪਹਿਲਾਂ ਸੁੱਖ ਲੈਂਦੇ ਆ ਕੇ ਹੈ ਵੀ ਘੁਮਾਰਾਂ ਦੇ, ਖੁਸ਼ੀ ਰਾਮ ਘੁਮਾਰ ਦੇ ਘਰ ਤੇ ਡੰਡਾ ਲੈ ਕੇ ਆਣਾ।
ਹਾਂਜੀ ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਇਹਨੂੰ ਡੰਡਾ ਹੀ ਕਹਿੰਦੇ, ਕਿਆ ਕਹਿੰਦੇ?
ਨਹੀਂ, ਚਲੱਕੜ ਕਹਿੰਦੇ ਆ।
ਚਲੱਕੜ ਕਹਿੰਦੇ ਜੀ, ਚਲੱਕੜ। ਨਹੀਂ, ਲੱਕੜ।
ਲੱਕੜ, ਘੁਮਾਰਾਂ ਦੀ ਲੱਕੜ ਹੈ ਜੀ, ਚਲੱਕੜ,
ਚਲੱਕੜ। ਚਲੱਕੜ ਕਹਿੰਦੇ। ਹਾਂਜੀ।
ਚੱਕ ਨੂੰ ਘੁਮਾਉਣ ਵਾਲੀ।
ਅੱਛਾ, ਚੱਕ ਨੂੰ ਘੁਮਾਉਣ ਵਾਲੀ ਚਲੱਕੜ ਹੈ ਇਹ।
ਹਾਂਜੀ।
ਉਹੀ ਜਿਹੜੀ ਚੱਕ ਨੂੰ ਘੁਮਾਉਂਦੀ ਹੈ, ਉਸੇ ਲੱਕੜ ਨੂੰ ਕਹਿੰਦੇ ਚਲੱਕੜ ਜੀ।
ਹਾਂਜੀ।
ਤਾਂ ਇਹ ਚਲੱਕੜ ਲੈ ਕੇ ਜਾਂਦੇ ਆ ਜੀ। ਜੀ, ਇਹ ਹੈ ਘੁਮਾਰਾਂ ਦੀ ਚਲੱਕੜ ਜੀ। ਔਰ ਮਾਨਤਾ ਪਤਾ ਕੀ ਹੈ ਕਿ ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੁੰਦੇ, ਉਮਰ ਜ਼ਿਆਦਾ ਹੋ ਜਾਂਦੀ ਹੈ ਤੇ ਪੇਰੈਂਟਸ ਵਰੀਡ ਹੋ ਜਾਂਦੇ ਆ, ਇਹ ਚਲੱਕੜ ਨੂੰ ਲੈ ਜਾਂਦੇ ਜੀ। ਤੁਸੀਂ ਕਰਿਓ ਜੀ ਕਮੈਂਟ ਜੀ, ਹੋਰ ਕਿਹੜੀਆਂ ਕਿਹੜੀਆਂ ਮਾਨਤਾਵਾਂ ਜੁੜੀਆਂ ਹੋਈਆਂ ਨੇ। ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਪੰਜਾਬੀ ਵਿਰਸੇ ਦੀਆਂ ਮਾਨਤਾਵਾਂ ਹੈ ਜੀ। ਬਹੁਤ ਛੋਟੀਆਂ ਛੋਟੀਆਂ ਮਾਨਤਾਵਾਂ ਜੁੜੀਆਂ ਹੋਈਆਂ। ਹਰੇਕ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਆ, ਖੇਤਾਂ ਦੇ ਵਿੱਚ ਥਾਣ ਬਣੇ ਹੋਏ ਹੈ ਔਰ ਕਈ ਪ੍ਰਕਾਰ ਦੇ ਜਿਹੜਾ ਹੈ ਦੀਵੇ ਚਿਰਾਗ ਜਲਾਏ ਜਾਂਦੇ ਹੈ। ਇਹ ਮਾਨਤਾਵਾਂ ਹੈ ਸਾਡੇ ਪੰਜਾਬੀ ਵਿਰਸੇ ਦੀਆਂ। ਦੇਖੋ, ਸਮਾਂ ਬਦਲ ਰਿਹਾ ਹੈ, ਲੋਕ ਜਿਹੜੇ ਇਹਨਾਂ ਨੂੰ ਕਈ ਨਹੀਂ ਵੀ ਮੰਨਦੇ। ਤੁਸੀਂ ਇਸ ਗੱਲ ਦੇ ਉੱਤੇ ਕਰਿਓ ਕਮੈਂਟ ਕੀ ਹੈ ਚਲੱਕੜ ਵਾਲੀ ਗੱਲ, ਇਹਦੇ ਪ੍ਰਤੀ ਤੁਹਾਡੇ ਕੀ ਵਿਚਾਰ ਹੈ? ਪਰਜਾਪਤ ਵੀ ਕਹਿੰਦੇ ਜੀ ਆਪਾਂ ਨੂੰ।
ਪਰਜਾਪਤ ਕਹਿੰਦੇ ਜੀ।
ਪਰਜਾਪਤ ਕਹਿੰਦੇ ਜੀ ਆਪਾਂ ਨੂੰ। ਪਰਜਾਪਤ ਜੀ। ਆਹ ਦੇਖੋ ਜੀ, ਆਹ ਖੁਸ਼ੀ ਰਾਮ ਜੀ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਪਰਜਾਪਤ ਹੈ ਫਿਰ ਤੁਸੀਂ, ਹੈਂ? ਹਾਂ। ਕੀ ਕਹਿੰਦੇ, ਕਿਹੜੇ ਬ੍ਰਹਮਾ ਤੇ ਹੋ? ਕਿਸ ਤਰ੍ਹਾਂ ਮਾਨਤਾ ਹੈ ਪਰਜਾਪਤ?
ਪਰਜਾ ਰੱਖੀ ਸੀ ਕਿਸੇ ਆਪਣੇ
ਨਹੀਂ, ਨਹੀਂ, ਜਿੱਦਾਂ ਮਿੱਟੀ ਪਰ ਗੰਨਾ ਜੰਮਿਆ ਤਾ।
ਅੱਛਾ।
ਉਹਨਾਂ ਨੇ ਫਿਰ ਪੱਤ ਰਹਿ ਗਈ ਤੀ।
ਅੱਛਾ, ਮਿੱਟੀ ਪਰ ਗੰਨਾ ਜੰਮਿਆ ਤਾਂ ਪੱਤ ਰਹਿ ਗਈ ਤੇ ਫਿਰ ਪਰਜਾਪਤ ਬਣ ਗਏ।
ਪਰਜਾਪਤ ਕਹਿੰਦੇ ਫਿਰ ਜਾਂਦੇ ਸਾਨੂੰ।
ਅੱਛਾ, ਜਦ ਤੇ ਪਰਜਾਪਤ ਕਹਿੰਦੇ ਆ।
ਇੱਕ ਗੰਨਾ ਜੰਮਿਆ।
ਅੱਛਾ, ਆਪਣੇ ਪਿੰਡਾਂ ਦੇ ਵਿੱਚ ਆਲੇ ਦੁਆਲੇ
ਸਿਆਣੇ ਦੱਸਦੇ ਸਾਡੇ, ਸਾਨੂੰ ਤਾਂ ਨਹੀਂ ਪਤਾ, ਇਹਨਾਂ ਨੂੰ ਹੀ ਪਤਾ, ਸਾਨੂੰ ਤਾਂ ਨਹੀਂ ਪਤਾ ਇਦਾਂ ਦਾ।
ਹਾਂ। ਇਹ ਕਹਿੰਦੇ ਪਰਜਾਪਤ ਕਹਿੰਦੇ, ਕਿਉਂ ਕਹਿੰਦੇ ਪਰਜਾਪਤ? ਦੱਸੋ।
ਉਹ ਕਹਿੰਦੇ ਵੀ ਪਰਜਾਪਤ ਕਾਹਤੇ ਕਹਿੰਦੇ, ਪੁੱਛਦੇ।
ਇਹ ਮਾਰਾ ਬਹੁਤ ਦੇਰ ਦੀ ਗੱਲ ਆ।
ਪਰਜਾਪਤ।
ਹਾਂ, ਪਰਜਾਪਤ ਹੈ। ਇਹ ਦੇਖੋ ਜੀ, ਜਦ ਮਹਾਰਾਜ ਨੇ ਵੰਡੇ ਹੈ ਨਾ ਦਾਣੇ, ਕਣਕ, ਮੱਕੀ ਪੈਦਾ ਕਰਦੇ, ਫਿਰ ਗੰਨੇ ਦਿੱਤੇ। ਮੈਂ ਕਹਿੰਦਾ ਪੈਦਾ ਕਰੋ।
ਅੱਛਾ।
ਉਹ ਮੇਰੇ ਵਰਗਾ ਦਾ ਵਿਚਾਰਾ, ਉਹ ਜਿੱਥੇ ਭਾਂਡੇ ਬਣਾਉਂਦਾ ਨਾ, ਉਹ ਪਾਣੀ ਭਾਂਡਾ ਰੱਖਿਆ ਹੁੰਦਾ ਇੰਨਾ।
ਅੱਛਾ।
ਉਹ ਮਿੱਟੀ ਇੰਨੀ ਪਈ ਸੀ, ਉਹਦੇ ਪੱਛੀ ਕਰ ਦਿੱਤੀ। ਗੰਨੇ ਦੀ ਪੱਛੀ ਕਰ ਦਿੱਤੀ। ਉਹਨੂੰ ਚੇਤਾ ਭੁੱਲ ਗਿਆ, ਮੇਰੇ ਵਰਗਾ ਦਾ ਚੇਤਾ ਭੁੱਲ ਗਿਆ। ਮਹਾਰਾਜ ਨੇ ਬੁਲਾਏ, ਕਹਿੰਦਾ ਭਾਈ ਜੀ ਸਾਨੂੰ ਗੰਨੇ ਦਿੱਤੇ ਤੇ, ਉਹ ਚੁੱਪਣ ਵਾਸਤੇ ਦਿੱਤੇ ਤੇ, ਤੇ ਜਮੈਸ਼ ਕਰਨੀ ਆ। ਕਹਿੰਦਾ ਮਹਾਰਾਜ ਕਹਿੰਦਾ, ਮੈਂ ਤਾਂ ਚੁੱਪ ਹੋ ਗਏ। ਉਹ ਚੁੱਪ ਹੋ ਗਏ। ਉਹ ਕਹਿੰਦਾ ਜਿਹੜਾ ਭਗਤ ਹੈ ਪਰਜਾਪਤ, ਉਹਨੂੰ ਬੁਲਾ, ਕਹਿੰਦਾ, ਉਹਨੂੰ ਬੁਲਾ। ਉਹ ਕਹਿੰਦਾ ਮੈਂ ਹੈਗਾ, ਮੈਂ ਦਿਨ ਦੇਖਣਾ। ਮੈਂ ਪੱਛੀ ਐਜੀ ਹੋ ਗਏ, ਇੰਨਾ ਗੰਨਾ ਹੋ ਗਿਆ। ਫਿਰ ਉੱਥੇ ਮੈਨੇ ਮਤਲਬ ਪਰਜਾ ਦੀ ਪੱਤ।
ਹਾਂ।
ਉੱਥੇ ਹੀ ਪਰਜਾ ਦੀ ਪੱਤ ਬਣਾਈ ਹੋਈ, ਹਾਂ, ਤਾਂ ਬਣਾਈ ਸੀ ਮਹਾਰਾਜ ਪਰਜਾ ਪੱਤ। ਜਿਹੜੇ ਅੱਗੇ ਜ਼ਿਮੀਂਦਾਰ ਤੇ ਉਹ ਆਪਣੇ ਹੱਥ ਨਾਲ ਗੰਨਾ ਦਿੰਦੇ ਤੇ, ਕਹਿੰਦੇ ਤੁਹਾਡੇ ਘਰ ਦੇ ਕਮਾਂਦੀ ਪੈਦਾ ਹੋਈ ਹੈ।
ਅੱਛਾ, ਤਾਂ ਹੀ
ਇਹ ਹੈ ਗੱਲ, ਹਾਂ ਜੀ। ਠੀਕ ਹੈ ਮਹਾਰਾਜ, ਹਾਂ, ਹਾਂ।
ਇਹਨਾਂ ਨੂੰ
ਹੈਗਾ।
ਲਓ ਜੀ, 95 ਸਾਲਾ ਬਜ਼ੁਰਗ ਖੁਸ਼ੀ ਰਾਮ ਘੁਮਿਆਰ, ਪਿੰਡ ਧਮਾਣਾ, ਬਲਾਕ ਨੂਰਪੁਰ ਬੇਦੀ, ਰੋਪੜ ਦੇ ਵਿੱਚ ਵੀਡੀਓ ਸ਼ੂਟ ਕਰ ਰਹੇ ਹੈ। ਕਹਿੰਦੇ ਜੀ ਬਜ਼ੁਰਗ ਬੋਲਦੇ ਨਹੀਂ ਹੈ, ਇਹ ਗੱਲ ਨਹੀਂ ਕਰਦੇ ਜੀ। ਕਈਆਂ ਨੇ ਸਾਨੂੰ ਕਿਹਾ ਕਿ ਖੁਸ਼ੀ ਰਾਮ ਉਮਰ ਦਰਾਜ਼ ਹੋ ਗਏ, 95 ਸਾਲ ਦੇ ਘੁਮਾਰ ਹੈ ਜੀ, ਔਰ ਕਿਸੇ ਸਮੇਂ ਜਿਹੜਾ ਚੱਕ ਚਲਾਉਂਦੇ ਸੀਗੇ, ਵੀ ਗੱਲਬਾਤ ਹੋਣੀ ਨਹੀਂ। ਆਹ ਦੇਖੋ ਕਿੰਨੀ ਵਧੀਆ ਮੁਸਕਰਾਹਟ ਹੈ ਜੀ ਇਹਨਾਂ ਦੇ ਚਿਹਰੇ ਤੇ, ਔਰ ਪੂਰੀ ਕਹਾਣੀ ਸੁਣਾਤੀ ਇਹਨਾਂ ਨੇ। ਜੇ ਨਹੀਂ ਸਮਝ ਆਈ, ਆਹ ਹੁਣ ਸੁਣ ਲਓ ਚੰਗੇ ਤਰੀਕੇ ਨਾਲ। ਕੀ ਹੈ ਜੀ, ਇਹਨਾਂ ਨੇ ਕੀ ਕਿਹਾ, ਦੱਸਿਓ ਜੀ ਜਰਾ।
ਪਰਜਾਪਤ ਕਿਹਾ ਜੀ ਇਹਨਾਂ ਨੇ।
ਇਹ ਕਿੱਦਾਂ ਬਣੇ, ਸਾਰੀ ਗੱਲ ਦੱਸੀ, ਕਾਫੀ ਲੰਬੀ ਬੋਲੀ ਇਹਨਾਂ ਨੇ। ਹਾਂਜੀ, ਕੀ ਕਹਿੰਦੇ ਸੀਗੇ ਜੀ ਇਹ?
ਇਹ ਕਹਿੰਦੇ ਹੁਣ ਸਾਨੂੰ ਵੀ ਇਹਨਾਂ ਦੀ ਪੁੱਛੋ ਜੀ, ਹੁਣ ਸਾਨੂੰ
ਨਾ, ਇਹਨਾਂ ਨੇ ਬੋਲਿਆ, ਦੱਸਿਆ।
ਇਹਨਾਂ ਨੇ ਕਿਹਾ ਸੀ ਜਿੱਦਾਂ ਕਮਾਦੀ ਸੀਗੀ, ਉਹਨਾਂ ਨੂੰ ਗੰਨੇ ਦੇ ਦਿੱਤੇ ਅਸੀਂ।
ਜੀ।
ਉਹਨਾਂ ਨੂੰ ਗੰਨੇ ਦੇ ਦਿੱਤੇ, ਜਿਹੜਾ ਆਪਣੇ ਪਰਜਾਪਤ ਭਗਤ ਸੀਗਾ, ਉਹਨਾਂ ਨੇ ਆਪਣੀ ਇੱਕ ਪੋਰੀ ਰੱਖ ਲਈ, ਆਪਣੇ ਭਾਂਡੇ ਮਿੱਟੀ ਦੇ 'ਚ ਰੱਖ ਲਈ।
ਹਾਂ।
ਉਹ ਪੋਰੀ ਗਈ ਵੱਧ।
ਜੀ।
ਤੇ ਜਿਹਨੂੰ ਹੋਰ ਨੂੰ ਦਿੱਤੇ ਸੀਗੇ, ਉਹਨੇ ਗੰਨੇ ਸਾਰੇ ਚੂਪ ਲਏ।
ਜੀ।
ਤਾਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਗੰਨੇ ਕਿੱਥੇ, ਉਹ ਕਹਿੰਦੇ ਅਸੀਂ ਚੂਪ ਲਏ। ਤਾਂ ਫਿਰ ਕਹਿੰਦੇ ਮੇਰੇ ਭਗਤ ਨੂੰ ਲਿਆਓ, ਪਰਜਾਪਤ ਨੂੰ ਬੁਲਾ ਕੇ।
ਜੀ।
ਫਿਰ ਉਹਨੇ ਕਿਹਾ ਵੀ ਮੇਰੇ ਕੋਲ ਹੈਗਾ ਆ, ਵੀ ਮੈਂ ਲਿਆਣਾ। ਜਦੋਂ ਦੇਖਿਆ ਵੀ ਕਾਫੀ ਬੜੀ ਪੋਰੀ ਹੋ ਗਈ ਵੀ ਸੀ ਗੰਨੇ ਦੀ।
ਹਾਂ।
ਉਹਨਾਂ ਨੇ ਰੱਖੀ ਤੀ ਪਰਜਾਪਤ।
ਜੀ।
ਹਾਂਜੀ।
ਵਿੱਚ ਪਾ ਦਿੱਤੀ, ਕਰ ਦਿੱਤੀ।
ਦੇਖੋ, ਆਹ ਤੁਹਾਡੇ ਬਜ਼ੁਰਗ ਹੈ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਅੱਜ ਚਿਹਰੇ ਤੇ ਰੌਣਕ ਤੁਹਾਨੂੰ ਅਲੱਗ ਦਿਖੀ ਕਿ ਨਹੀਂ ਪਹਿਲਾਂ ਨਾਲੋਂ?
ਹਾਂਜੀ, ਹਾਂਜੀ, ਖੁਸ਼ੀ।
ਹੈਂ?
ਇਹਨਾਂ ਨੂੰ ਬਹੁਤ ਖੁਸ਼ੀ ਹੋਈ।
ਖੁਸ਼ੀ ਹੋਈ ਨਾ ਜੀ?
ਹਾਂਜੀ, ਹਾਂਜੀ।
ਤੁਹਾਨੂੰ ਇਹ ਰਿਫਲੈਕਟ ਕੀਤੀ, ਤੁਹਾਨੂੰ ਸਮਝ ਆਈ ਨਾ ਗੱਲ ਜੀ?
ਹਾਂਜੀ, ਹਾਂਜੀ।
ਆਹੀ ਕੰਮ ਕਰਦੇ ਹਾਂ ਜੀ ਅਸੀਂ, ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਵਿਰਸੇ ਵਿਰਾਸਤ ਤੇ ਕੰਮ ਕਰਦੇ ਹਾਂ, ਪੁਰਾਣੀਆਂ ਮਾਨਤਾਵਾਂ ਤੇ ਕੰਮ ਕਰਦੇ ਹਾਂ।
ਆਪਣੇ ਅੰਦਰ ਦੀ ਆਵਾਜ਼ ਕੱਢੀ, ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ ਪੁਰਾਣੀਆਂ। ਅੱਜ ਤੱਕ ਸਾਨੂੰ ਨਹੀਂ ਪਰ ਦੱਸੀਆਂ ਇਹਨਾਂ ਨੇ, ਅੱਜ ਤੁਹਾਨੂੰ ਦੱਸ ਦਿੱਤੀਆਂ।
ਆ ਸਾਨੂੰ ਦੱਸਤੀਆਂ।
ਤੁਹਾਨੂੰ ਦੱਸ ਦਿੱਤੀਆਂ, ਹਾਂਜੀ।
ਇਹਨਾਂ ਨੇ ਕਿਹਾ ਕਿ ਅੱਜ ਤੱਕ ਇਹਨਾਂ ਨੇ ਕਿਸੇ ਨੂੰ ਨਹੀਂ ਦੱਸੀਆਂ ਗੱਲਾਂ, ਪਰ ਅੱਜ ਤੁਹਾਨੂੰ ਦੱਸ ਦਿੱਤੀਆਂ ਜੀ। ਆਹ ਦੇਖੋ ਜੀ, ਘੁਮਾਰਾਂ ਦਾ ਚੱਲਕੜ, ਚੱਕ ਘੁਮਾਉਣ ਵਾਲਾ, ਜਿਸ ਤੇ ਬਣਦੇ ਨੇ ਭਾਂਡੇ, ਇਸ ਦੇ ਉੱਤੇ ਗੱਲਬਾਤ ਕੀਤੀ ਹੈ ਖੁਸ਼ੀ ਰਾਮ ਜੀ ਤੇ ਚਿਹਰਿਆਂ ਤੇ ਮੁਸਕਰਾਹਟ ਆ ਗਈ। ਸਾਡੀ ਬਣ ਗਈ ਗੱਲ। ਤੁਹਾਨੂੰ ਕਿੱਦਾਂ ਦਾ ਲੱਗਿਆ ਵੀਡੀਓ? ਬਜ਼ੁਰਗਾਂ ਦੇ ਨਾਲ ਸਮਾਂ ਬਿਤਾਇਆ ਕਰੋ ਜੀ। ਆਲੇ ਦੁਆਲੇ ਜਿੱਥੇ ਵੀ ਬਜ਼ੁਰਗ ਮਿਲਦੇ ਨੇ, ਉਹਨਾਂ ਕੋਲ ਬੈਠਣਾ ਚਾਹੀਦਾ ਹੈ। ਬੱਚਿਆਂ ਨੂੰ ਜ਼ਰੂਰ ਵੀਡੀਓਜ਼ ਦਿਖਾਇਆ ਕਰੋ ਔਰ ਬੱਚਿਆਂ ਨੂੰ ਵੀ ਸਮਾਂ ਕੱਢ ਕੇ ਬਜ਼ੁਰਗਾਂ ਦੇ ਕੋਲ ਲੈ ਕੇ ਜਾਇਆ ਕਰੋ। ਜੇਕਰ ਘਰ 'ਚ ਬਜ਼ੁਰਗ ਨਹੀਂ ਹੈ ਤਾਂ ਆਲੇ ਦੁਆਲੇ ਦੇ ਕਿਸੇ ਬਜ਼ੁਰਗ ਦੇ ਕੋਲ ਬੈਠ ਕੇ ਗੱਲਾਂ ਬਾਤਾਂ ਸੁਣਿਆ ਕਰੋ ਪੰਜਾਬੀ ਵਿਰਸੇ ਦੇ ਬਾਰੇ। ਇਹ ਪੂਰੇ ਜਿਹੜੇ ਹੈ ਕਿਤਾਬਚੇ ਲਿਖ ਸਕਦੇ ਨੇ, ਇਹ ਵੱਡੇ ਵੱਡੀਆਂ ਜਿਹੜੀਆਂ ਕਿਤਾਬਾਂ ਲਿਖ ਸਕਦੇ ਨੇ। ਮੈਂ ਕਹਿੰਦਾ ਕਿ ਬਜ਼ੁਰਗ ਸਾਡੇ ਚਲਦੀ ਫਿਰਦੀ ਲਾਇਬ੍ਰੇਰੀ ਨੇ। ਕਿੱਦਾਂ ਦਾ ਲੱਗਿਆ ਵਲੌਗ ਤੇ ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਰ-ਬਾਰ ਕਹਿ ਰਹੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਸ ਇਹ ਕਹਿ ਤਾ ਨਾ ਜੀ, ਤਾਂ ਹੁਣ ਕਰ ਦਿਓ, ਸ਼ੇਅਰ ਕਰ ਦਿਓ ਜੀ ਬਸ। ਧੰਨਵਾਦ ਜੀ। ਚੰਗਾ ਜੀ ਫਿਰ।
ਹਾਂ।
ਮਿਹਰਬਾਨੀ।
ਹਾਂ।
ਸ਼ੁਕਰੀਆ।
ਸ਼ੁਕਰੀਆ, ਸ਼ੁਕਰੀਆ।